ਸਤਗੁਰ ਦੇ ਇੱਕ ਗਾਣੇ ਦੇ ਵਿੱਚ ਇੱਕ ਲਾਈਨ ਹੈ ਕਹਿੰਦੇ ਆ ਕੁੜੀ ਸ਼ੀਸ਼ਾ ਸਾੰਭੀ ਫਿਰਦੀ ਹੈ ਕੁੜੀ ਰੱਖਦੀ ਆ ਕਹਿੰਦੇ ਸਾਹਮ ਸਾਹਮ ਸ਼ੀਸ਼ੇ ਨੂੰ ਜਿੱਥੇ ਤੁਰ ਗਿਆ ਪੱਗ ਸਰਦਾਰ ਭੰਕੇ ਪਹਿਲਾਂ ਮੈਨੂੰ ਦੱਸੋ ਵੀ ਇਹ ਗੱਲ ਹੈ ਕਿਤੇ ਹਾਂਜੀ ਹਾਂਜੀ ਤੁਸੀਂ ਸਿੱਖੀ ਦੇ ਗਾਣਾ ਲਿਖਦੇ ਲਿਖਦੇ ਇਹ ਕਿੱਧਰੋਂ ਤੁਰ ਪਏ ਇਹ ਰੀਅਲ ਸਟੋਰੀ ਹੈਗੀ ਆ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਰੜੀ ਸਾਹਿਤਕਾਰ ਨੇ ਚੰਗੇ ਠੀਕ ਹੈ ਉਹ ਜਿਨ੍ਹਾਂ ਦੇ ਨਾਂ ਤੇ ਮੇਰੇ ਖਿਆਲ ਅਖਬਾਰ ਵੀ ਸੀਗਾ ਪ੍ਰੀਤ ਰੜੀ ਉਹ ਉਹ ਇੰਜੀਨੀਅਰ ਸੀਗੇ ਫੌਜ ਦੇ ਵਿੱਚ ਬੰਬੇ ਦੇ ਵਿੱਚ ਉਹਨਾਂ ਦੀ ਫੌਜ ਤਾਇਨਾਤ ਸੀ ਉਸ ਦਿਨ ਉੱਥੇ ਇੱਕ ਤਵਾਇਫ ਸੀ ਕੋਠੇ ਵਾਲੀ ਬੈਠੀ ਸੀ ਉਹਨੇ ਉਹਨੂੰ ਕਿਤੇ ਕੁੜੀ ਦਾ ਨਾਮ ਸ਼ਬਨਮ ਸੀਗਾ ਆਮ ਲੋਕਾਂ ਨੂੰ ਵੀ ਲੱਗਦਾ ਹੋਣਾ ਜਾਂ ਉਹਨੂੰ ਵੀ ਲੱਗਦਾ ਹੋਣਾ ਵੀ ਇਹ ਸਰਦਾਰ ਵੀ ਸ਼ਾਇਦ ਉਵੇਂ ਆਇਆ ਜਿਵੇਂ ਦੂਜੀ ਦੁਨੀਆ ਆਉਂਦੀ ਆ ਉਹਨੂੰ ਪੁੱਛਿਆ ਵੀ ਤੂਰੇ ਆਈ ਕਾ ਤੋਂ ਐ ਰੀਜ਼ਨ ਕੀ ਐ ਤੇਰਾ ਉਹਦੇ ਵਿੱਚ ਉਹ ਸਾਰੀਆਂ ਗੱਲਾਂ ਆਪਦੀਆਂ ਦੱਸਦੀ ਆ ਆਪਦੇ ਦੁੱਖ ਦੱਸਦੀ ਆ ਵੀ ਮੇਰੇ ਉਰੇ ਆਉਣ ਦਾ ਕਾਰਨ ਏ ਹੋਇਆ ਫਿਰ ਉਹਨੂੰ ਆਪਦੇ ਬਾਰੇ ਦੱਸਦਾ ਜਿਵੇਂ ਆਪਾਂ ਦੁੱਖ ਸੁੱਖ ਨਹੀਂ ਕਰਦੇ ਕਿਸੇ ਨਾਲ ਉਹਨੇ ਉਵੇਂ ਗੱਲਾਂ ਕੀਤੀਆਂ ਉਹ ਥੋੜੇ ਸਮੇਂ ਦੀ ਲਾਈਫ ਜਾਂ ਕਹਿ ਸਕਦੇ ਨੇ ਇੱਕ ਰਾਤ ਦਾ ਸਮਾਂ ਉਹ ਸਰਦਾਰ ਨੇ ਉਹ ਕੁੜੀ ਨਾਲ ਬਤਾਇਆ ਸਾਰੀ ਦੀ ਸਾਰੀ ਚੇਂਜ ਕਰਤਾ ਉਹਨੂੰ ਤੇ ਜਾਣ ਵੇਲੇ ਜਦੋਂ ਆਪਣਾ ਸੁਭਾ ਹੁੰਦਾ ਜਦੋਂ ਆਪਾਂ ਤੁਰਦੇ ਆਪਾਂ ਬੱਗ ਦੇਖਦੇ ਆਂ ਸ਼ੀਸ਼ੇ ਦੇ ਵਿੱਚ ਆਪਣੀ ਵੀ ਠੀਕ ਹੈ ਜੀ ਨੂੰ ਮੈਂ ਕਿਹਾ ਤੁਰ ਗਿਆ ਪੱਗ ਸਰਦਾਰ ਬੰਨ ਕੇ ਉਹ ਤੋਂ ਇੰਨਾ ਜ਼ਿਆਦਾ ਪ੍ਰਭਾਵ ਤੁਸੀਂ ਵੀ ਵਾਕਈ ਜੀਵਨ ਇਹਦਾ ਹੈ ਅਸਲੀ ਜੀਵਨ ਇਹਦਾ ਹੈ ਤਾਂ ਉਹਨੇ ਸਵੇਰੇ ਉੱਠ ਕੇ ਆਪਦੇ ਨੌਕਰ ਤੋਂ ਕੱਪੜਾ ਮੰਗਾਇਆ ਬਾਜ਼ਾਰੋਂ ਦੂਬਾਦ ਉਹਨੇ ਨੌਕਰ ਨੇ ਕੱਪੜਾ ਲਿਆਂਦਾ ਉਹਨੂੰ ਕਹਿੰਦੀ ਵੀ ਸਾਈਡ ਤੇ ਹੋ ਕੇ ਸ਼ੀਸ਼ੇ ਤੇ ਕੱਪੜਾ ਪਾ ਦੇ ਤੇ ਜਿੱਥੇ ਉਹ ਟੇਬਲ ਪਿਆ ਸੀ ਜਿੱਥੇ ਬੈਠਾ ਸੀ ਉਹਦੇ ਉੱਪਰ ਕੱਪੜਾ ਪਾ ਦੇ ਫਿਰ ਜਦੋਂ ਉਹਨੂੰ ਉਹਨੂੰ ਪੁੱਛਿਆ ਗਿਆ ਉਹ ਪੁੱਛਦਾ ਵੀ ਇਹਦਾ ਕ ਹੋਰ ਕੋਈ ਬੰਦਾ ਇਸ ਸ਼ੀਸ਼ੇ ਚਲਾ ਦੇਖੇ ਸਤਗੁਰੂ ਦੇ ਇੱਕ ਗਾਣੇ ਦੇ ਵਿੱਚ ਇੱਕ ਲਾਈਨ ਹੈ ਕਹਿੰਦੇ ਆ ਕੁੜੀ ਸ਼ੀਸ਼ਾ ਸਾਂਭੀ ਫਿਰਦੀ ਹੈ ਜੀ ਕੁੜੀ ਰੱਖਦੀ ਆ ਕਹਿੰਦੇ ਸਾਹਮ ਸਾਹਮ ਸ਼ੀਸ਼ੇ ਨੂੰ ਜਿੱਥੇ ਤੁਰ ਗਿਆ ਪੱਗ ਸਰਦਾਰ ਬਣ ਕੇ ਪਹਿਲਾਂ ਮੈਨੂੰ ਦੱਸੋ ਵੀ ਇਹ ਗੱਲ ਹੈ ਕਿਤੇ ਹਾਂਜੀ ਹਾਂਜੀ ਤੁਸੀਂ ਸਿੱਖੀ ਦੇ ਗਾਣਾ ਲਿਖਦੇ ਲਿਖਦੇ ਇਹ ਕਿੱਧਰੋਂ ਤੁਰ ਪਏ ਇਹ ਰੀਅਲ ਸਟੋਰੀ ਹੈਗੀ ਆ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਸਾਹਿਤਕਾਰ ਨੇ ਚੰਗੇ ਠੀਕ ਹੈ ਉਹ ਜਿਨ੍ਹਾਂ ਦੇ ਨਾਂ ਤੇ ਮੇਰੇ ਖਿਆਲ ਅਖਬਾਰ ਵੀ ਸੀਗਾ ਪ੍ਰੀਤ ਲੜੀ ਸੀਗਾ ਉਹ ਇੰਜੀਨੀਅਰ ਸੀਗੇ ਫੌਜ ਦੇ ਵਿੱਚ ਬੰਬੇ ਦੇ ਵਿੱਚ ਉਹਨਾਂ ਦੀ ਫੌਜ ਤਾਇਨਾਤ ਸੀ ਉਸ ਦਿਨ ਉੱਥੇ ਇੱਕ ਤਵਾਇਫ ਸੀ ਕੋਠੇ ਵਾਲੀ ਬੈਠੀ ਸੀ ਉਹਨੇ ਉਹਨੂੰ ਕਿਤੇ ਇਸ਼ਾਰਾ ਕਰਤਾ ਇਹਦਾ ਜ਼ਿਕਰ ਉਹ ਆਪਣੀ ਸ਼ਬਨਮ ਕਹਾਣੀ ਦੇ ਵਿੱਚ ਕਰਦੇ ਨੇ ਉਹ ਕੁੜੀ ਦਾ ਨਾਮ ਸ਼ਬਨਮ ਸੀਗਾ ਆਮ ਲੋਕਾਂ ਨੂੰ ਵੀ ਲੱਗਦਾ ਹੋਣਾ ਜਾਂ ਉਹਨੂੰ ਵੀ ਲੱਗਦਾ ਹੋਣਾ ਵੀ ਇਹ ਸਰਦਾਰ ਵੀ ਸ਼ਾਇਦ ਉਵੇਂ ਆਇਆ ਜਿਵੇਂ ਦੂਜੀ ਦੁਨੀਆ ਆਉਂਦੀ ਹੈ ਉਹਨੂੰ ਪੁੱਛਿਆ ਵੀ ਤੂਰੇ ਆਈ ਕਾ ਤੋਂ ਐ ਰੀਜ਼ਨ ਕੀ ਐ ਤੇਰਾ ਉਹਦੇ ਵਿੱਚ ਉਹ ਸਾਰੀਆਂ ਗੱਲਾਂ ਉਹਦੀ ਦੱਸਦੀ ਆ ਉਹਦੇ ਦੁੱਖ ਦੱਸਦੀ ਆ ਵੀ ਮੇਰੇ ਉਰੇ ਆਉਣ ਦਾ ਕਾਰਨ ਇਹ ਹੋਇਆ ਫਿਰ ਉਹਨੂੰ ਆਪਦੇ ਬਾਰੇ ਦੱਸਦਾ ਜਿਵੇਂ ਆਪਾਂ ਦੁੱਖ ਸੁੱਖ ਨਹੀਂ ਕਰਦੇ ਕਿਸੇ ਨਾਲ ਉਹਨੇ ਉਵੇਂ ਗੱਲਾਂ ਕੀਤੀਆਂ ਉਹ ਥੋੜੇ ਸਮੇਂ ਦੀ ਲਾਈਫ ਜਾਂ ਕਹਿ ਸਕਦੇ ਨੇ ਇੱਕ ਰਾਤ ਦਾ ਸਮਾਂ ਉਹ ਸਰਦਾਰ ਨੇ ਉਹ ਕੁੜੀ ਨਾਲ ਬਿਤਾਇਆ ਸਾਰੀ ਦੀ ਸਾਰੀ ਚੇਂਜ ਕਰਤਾ ਉਹਨੂੰ ਤੇ ਜਾਣ ਵੇਲੇ ਜਦੋਂ ਆਪਣਾ ਸੁਭਾ ਹੁੰਦਾ ਜਦੋਂ ਆਪਾਂ ਤੁਰਦੇ ਆਪਾਂ ਪੱਗ ਦੇਖਦੇ ਆਂ ਸ਼ੀਸ਼ੇ ਦੇ ਵਿੱਚ ਆਪਣੀ ਵੀ ਠੀਕ ਹੈ ਜਿਹਨੂੰ ਮੈਂ ਕਿਹਾ ਤੁਰ ਗਿਆ ਪੱਗ ਸਰਦਾਰ ਬਨ ਕੇ ਉਹ ਤੋਂ ਇੰਨਾ ਜ਼ਿਆਦਾ ਪ੍ਰਭਾਵ ਤੁਸੀਂ ਵੀ ਵਾਕਈ ਜੀਵਨ ਇਹਦਾ ਹੈ ਅਸਲੀ ਜੀਵਨ ਇਹਦਾ ਹੈ ਤਾਂ ਉਹਨੇ ਸਵੇਰੇ ਉੱਠ ਕੇ ਆਪਦੇ ਨੌਕਰ ਤੋਂ ਕੱਪੜਾ ਮੰਗਾਇਆ ਬਾਜ਼ਾਰੋਂ ਦੂਸਵੀਂ ਬਾਦ ਉਹਨੇ ਨੌਕਰ ਨੇ ਕੱਪੜਾ ਲਿਆਂਦਾ ਉਹਨੂੰ ਕਹਿੰਦੀ ਵੀ ਸਾਈਡ ਤੇ ਹੋ ਕੇ ਸ਼ੀਸ਼ੇ ਤੇ ਕੱਪੜਾ ਪਾ ਦੇ ਤੇ ਜਿੱਥੇ ਉਹ ਟੇਬਲ ਪਿਆ ਸੀ ਜਿੱਥੇ ਬੈਠਾ ਸੀ ਉਹਦੇ ਉੱਪਰ ਕੱਪੜਾ ਪਾ ਦੇ ਫਿਰ ਜਦੋਂ ਉਹਨੂੰ ਉਹਨੂੰ ਪੁੱਛਿਆ ਗਿਆ ਉਹ ਪੁੱਛਦਾ ਵੀ ਇਹਦਾ ਕਾਰਨ ਕੀ ਹੈ ਵੀ ਕੱਪੜਾ ਕਿਉਂ ਕ